ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ YouTube channel Raj Sandhu farming ਦੇ ਵਿੱਚ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਕਿਸਾਨ ਵੀਰੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਨੂੰ ਪਹੁੰਚ ਸਕਣ ਸਭ ਤੋਂ ਪਹਿਲਾਂ। ਸੋ ਦੋਸਤੋ, ਅੱਜ ਆਪਾਂ ਲੈ ਕੇ ਆਏ ਹਾਂ ਜੀ ਦੋ ਐਚ ਐਫ ਗਾਵਾਂ। ਸੋ ਦੋਸਤੋ, ਬਹੁਤ ਵਧੀਆ ਚੰਗੇ ਮਿਲਕ ਰਿਕਾਰਡ ਵਾਲੀਆਂ ਇਹ ਗਾਵਾਂ ਹੈਗੀਆਂ ਨੇ। ਸੋ ਦੋਸਤੋ, ਜਿਹੜਾ ਏਰੀਆ ਹੈਗਾ ਪਿੰਡ ਕਲਾਲਾਂ, ਤਹਿਸੀਲ ਤੇ ਜਿਹੜਾ ਜ਼ਿਲ੍ਹਾ ਇਸ ਨੂੰ ਬਰਨਾਲਾ ਲੱਗਦਾ ਹੈ ਜੀ। ਸਿੱਧੂ ਡੇਅਰੀ ਫਾਰਮ ਆ ਦੋਸਤੋ। ਬਹੁਤ ਵਧੀਆ ਚੰਗੇ ਐਨੀਮਲ ਬਾਈ ਹੋਰਾਂ ਦੇ ਕੋਲ ਆਉਂਦੇ ਰਹਿੰਦੇ ਨੇ। ਬਹੁਤ ਵਧੀਆ ਚੰਗੇ ਰਿਕਾਰਡ ਵਾਲੀਆਂ ਮੱਝਾਂ ਗਾਵਾਂ ਅਕਸਰ ਇੱਥੇ ਆਉਂਦੀਆਂ ਰਹਿੰਦੀਆਂ ਨੇ। ਸੋ ਜਿਹੜੇ ਮੇਰੇ ਵੀਰ ਚਾਹਵਾਨ ਹੋਣ, ਉੱਪਰ ਦਿੱਤੇ ਗਏ ਕੰਟੈਕਟ ਨੰਬਰਾਂ ਤੇ ਸੰਪਰਕ ਕਰਕੇ ਇਹ ਵੈੜਾਂ ਖਰੀਦ ਸਕਦੇ ਹੋ। ਸੋ ਦੋਸਤੋ, ਬਹੁਤ ਵਧੀਆ ਚੰਗੀ ਵੈੜ ਹੈਗੀ ਆ। ਬਾਕੀ ਤੁਸੀਂ ਵੇਖ ਸਕਦੇ ਹੋ, ਬਹੁਤ ਸੋਹਣਾ ਥਣ ਆ, ਕਾਫੀ ਸੋਹਣੀਆਂ ਵਿਰਲਾਂ ਨੇ। ਬਾਕੀ ਹਵਾਨਾ ਜਿਹੜਾ ਬਹੁਤ ਚੰਗਾ ਸੋਹਣਾ ਹਵਾਨਾ ਹੈਗਾ। ਮੂੰਹੋਂ ਦੋਸਤੋ ਦੋ ਦੰਦ ਹੈਗੀ ਆ, ਆ ਏਜ ਵੀ ਬਹੁਤ ਅਜੇ ਛੋਟੀ ਆ। ਬਾਕੀ ਫਸਟ ਲੈਕਟੇਸ਼ਨ ਦੀ ਇਸ ਵਾਰ ਜਿਹੜੀ ਸੂਣ ਜਾ ਰਹੀ ਹੈ। ਬਹੁਤ ਵਧੀਆ ਖੂਬਸੂਰਤ ਦੋਸਤੋ। ਇਸ ਦੀ ਮਦਰ ਦਾ ਜਿਹੜਾ ਮਿਲਕ ਰਿਕਾਰਡ ਸੀਗਾ ਤੀਹ ਪਲੱਸ ਸੀਗਾ। ਸੋ ਜਿਹੜੇ ਮੇਰੇ ਵੀਰ ਨੂੰ ਪਸੰਦ ਹੋਵੇ, ਇਹ ਵੈੜ ਜ਼ਰੂਰ ਖਰੀਦ ਸਕਦਾ। ਮੁੱਲ ਦੋਸਤੋ ਜਿਹੜਾ ਸੱਤਰ ਹਜ਼ਾਰ ਰੁਪਈਆ ਆ ਵੀਰ ਹੋਣਾਂ ਦੀ ਡਿਮਾਂਡ ਆ। ਬਾਕੀ ਮੌਕੇ ਤੇ ਥੋੜ੍ਹੇ ਬਹੁਤੇ ਮਾਣ ਤਾਣ ਜ਼ਰੂਰ ਕੀਤੇ ਜਾਣਗੇ। ਸੋ ਜਿਹੜੇ ਮੇਰੇ ਵੀਰ ਚਾਹਵਾਨ ਹੋਣ, ਉਹ ਤੁਸੀਂ ਜ਼ਰੂਰ ਖਰੀਦ ਸਕਦੇ ਹੋ। ਸੋ ਦੋਸਤੋ, ਜਿਹੜੀ ਅਗਲੀ ਇਹ ਵੈੜ ਹੈਗੀ ਆ, ਐਚ ਐਫ ਕ੍ਰਾਸ ਦੇ ਵਿੱਚ ਹੈਗੀ ਆ। ਸੋਹਣੀ ਆ ਦੋਸਤੋ, ਚੰਗੀ ਵੈੜ ਆ, ਠੰਡੀ ਆ, ਸੀਲ ਆ ਦੋਨੋਂ ਵੈੜਾਂ। ਸੈਕਿੰਡ ਲੈਕਟੇਸ਼ਨ ਦੋਸਤੋ ਸੂਣ ਜਾ ਰਹੀ ਆ, ਦਸ ਦਿਨ ਹਜੇ ਬਾਕੀ ਨੇ ਸੂਣ ਦੇ ਵਿੱਚ। ਪਹਿਲੀ ਲੈਕਟੇਸ਼ਨ ਦਾ ਮਿਲਕ ਦੋਸਤੋ ਪੱਚੀ ਪਲੱਸ ਸੀਗਾ ਇਸ ਵੈੜ ਦਾ। ਸੋਹਣਾ ਅਡਰ ਆ, ਚੰਗਾ ਹੈਵੀ ਅਡਰ ਆ ਦੋਸਤੋ। ਐਕਸਟਰਾ ਆਰਡੀਨਰੀ ਹਾਈਟ ਲੈਂਥ ਦੀ ਇਹ ਵੈੜ ਹੈਗੀ ਆ, ਠੰਡੀ ਸੀਲ ਆ। ਇਸ ਵਾਰ ਤਕਰੀਬਨ ਦੂਜੇ ਸੂਏ ਦੇ ਵਿੱਚ ਚੰਗੇ ਮਿਲਕ ਦੀ ਇਸ ਤੋਂ ਆਸ ਕੀਤੀ ਜਾਂਦੀ ਹੈ। ਤਕਰੀਬਨ ਤੀਹ ਪਲੱਸ ਦੋਸਤੋ ਮਿਲਕ ਇਸ ਵੈੜ ਨੂੰ ਕਰਨਾ ਚਾਹੀਦਾ ਬਾਈ ਹੋਰਾਂ ਦੇ ਕਹਿਣ ਮੁਤਾਬਕ। ਬਾਕੀ ਜਿਹੜਾ ਮੁੱਲ ਆ ਦੋਸਤੋ ਇਸ ਵੈੜ ਦਾ ਪਝੱਤਰ ਹਜ਼ਾਰ ਦੋਸਤੋ ਇਸ ਵੈੜ ਦਾ ਜਿਹੜਾ ਮੁੱਲ ਆ, ਵੀਰ ਹੋਣਾਂ ਦੀ ਡਿਮਾਂਡ ਆ। ਬਾਕੀ ਸੱਤਰ ਹਜ਼ਾਰ ਦੀ ਲਾਸਟ ਬਾਈ ਹੋਰਾਂ ਨੇ ਕਹਿ ਦਿੱਤਾ ਸੀ ਵੀ ਸੱਤਰ ਹਜ਼ਾਰ ਦੀ ਲਾਸਟ ਇਹ ਸੇਲ ਕਰਾਂਗੇ। ਬਾਕੀ ਤੁਸੀਂ ਉੱਪਰ ਦਿੱਤੇ ਗਏ ਕੰਟੈਕਟ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ। ਥਣਾਂ ਦੀ ਬਣਤਰ ਵੇਖ ਸਕਦੇ ਹੋ ਦੋਸਤੋ, ਚੰਗਾ ਸੋਹਣਾ ਥਣ ਆ, ਵਿਰਲਾਂ ਚਾਰੇ ਥਣਾਂ ਦੀਆਂ ਬਹੁਤ ਜ਼ਿਆਦੀਆਂ ਖੂਬਸੂਰਤ ਨੇ। ਚੰਗਾ ਅਡਰ ਆ, ਬਹੁਤ ਵਧੀਆ ਅਡਰ ਆ ਦੋਸਤੋ। ਬਾਕੀ ਚੰਗੇ ਮਿਲਕ ਦੀ ਦੋਨਾਂ ਵੈੜਾਂ ਤੋਂ ਆਸ ਕੀਤੀ ਜਾਂਦੀ ਏ। ਬਾਕੀ ਜਿਹੜੇ ਮੇਰੇ ਵੀਰ ਭਰਾ ਨੂੰ ਇਹ ਦੋਨਾਂ ਵੈੜਾਂ ਦੇ ਵਿੱਚੋਂ ਜਿਹੜੀ ਵੈੜ ਪਸੰਦ ਹੋਵੇ, ਉਹ ਤੁਸੀਂ ਉੱਪਰ ਦਿੱਤੇ ਗਏ ਕੰਟੈਕਟ ਨੰਬਰਾਂ ਦੇ ਸੰਪਰਕ ਕਰਕੇ ਦੋਸਤੋ ਖਰੀਦ ਸਕਦੇ ਹੋ। ਸੋ ਵੀਡੀਓ ਦੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।